ਬਾਈ ਨਾਲ ਗੱਲ ਵੀ ਕਰ ਹੀ ਚੱਲ ਗਏ ਯਾਰ ਹਨਾ। ਬਾਈ।
ਆਓ ਜੀ ਆਓ, ਲੰਘਿਓ।
ਹੈਗਾ ਬਾਈ ਘਰੇ?
ਘਰੇ ਹੀ ਆ, ਘਰੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਵਧੀਆ ਬਾਈ।
ਹੋਰ ਖੈਰ ਸੁੱਖ ਹੈ?
ਹਾਂ ਹਾਂ, ਠੀਕ ਆ ਬਾਈ, ਵਧੀਆ।
ਹੋਰ ਫਸਲ ਬੜੀ ਚੰਗੀ ਹੋ ਗਈ?
ਬਸ ਟਾਈਮ ਪਾਸ ਜਿਹਾ ਹੋ ਗਿਆ ਯਾਰ।
ਅੱਛਾ।
ਪਤਾ ਹੀ ਹੈ ਸਭ ਨੂੰ।
ਠੀਕ ਹੈ। ਹੋਰ ਨਵੀਂ ਤਾਜੀ?
ਨਵੀਂ ਤਾਜੀ ਤਾਂ ਬਾਈ ਆਪਾਂ ਵਾਹਣ ਗਾਹਾਂ ਨੂੰ ਕਰ ਲੈਂਦੇ ਗੱਲ।
ਅੱਛਾ, ਕਰ ਲਾਂਗੇ, ਦੱਸੋ।
ਦੇ ਦੇ ਇੱਕ ਸਾਲ ਵਾਸਤੇ ਠੇਕੇ।
ਹਾਂ, ਆਪਾਂ ਦੇਣੀ ਹੈ ਠੇਕੇ ਤੇ, ਤੁਸੀਂ ਲੈ ਲਓ, ਆਪਾਂ ਦੇਣੀ ਹੈਗਾ।
ਕੀ ਭਾਅ ਭੂ ਚੱਲੂ ਬਾਈ?
90,000 ਨੂੰ ਦੇ ਦਾਂਗੇ।
ਬਾਹਲਾ ਯਾਰ ਬਾਈ।
ਨਹੀਂ, ਬਾਹਲਾ ਨੀਗਾ, ਬਾਹਲੇ ਪੰਜ ਚਾਰ ਗਾਹਕ ਮੋੜੇ ਹੈਗੇ।
80,000 ਨੂੰ ਸੀ ਬਾਈ ਪਹਿਲਾਂ ਆਪਣੇ ਕੋਲੇ।
ਨਹੀਂ, ਵਾਹਣ ਤਾਂ 10,000 ਰੁਪਇਆ ਵੱਧ ਕੇ ਲੱਗੇ ਜਾਂਦੇ ਨੇ ਬਾਈ ਐਤਕੀ।
ਪਰ ਝੋਨਾ ਘਟ ਗਿਆ ਯਾਰ ਬਾਈ ਹੁਣ।
ਝੋਨਾ ਦਾ ਹੁਣ ਦੇਖੋ ਹੈ ਅਰਬੀ ਰਹੇਗਾ ਹੁਣ ਤਾਂ ਹਨਾ।
ਹੂੰ।
10,000 ਤਾਂ ਹਰੇਕ ਬੰਦਾ ਵੱਧ ਕੇ ਲਈ ਜਾਂਦਾ ਹੈਗਾ।
ਦੇਖ ਲੈ ਯਾਰ ਬਾਈ, ਜੇ ਉਸ ਭਾਅ ਚ ਦੇਣਾ 2000 ਵੱਧ ਕੇ ਤਾਂ ਦੇਖ ਲੈ ਯਾਰ ਬਾਈ।
ਨਹੀਂ, ਇਹ ਨਹੀਂ, ਉਸ ਭਾਅ ਦਾ ਨਹੀਂ, ਉਸ ਭਾਅ ਦਾ ਨਹੀਂ ਦਿੰਦੇ ਆਪਾਂ ਤਾਂ 85 ਨੂੰ ਨਹੀਂ ਦਿੰਦੇ ਬਾਈ।
2000 ਵੱਧ ਕੇ ਮੈਂ ਕਿਹਾ ਦੇ ਲਾ।
ਨਾ ਨਾ, 85 ਨੂੰ ਨਹੀਂ ਦਿੰਦੇ, 90 ਤੋਂ ਘੱਟ ਨਹੀਂ ਦਿੰਦੇ ਹੈਗੇ।
ਅੱਛਾ ਯਾਰ,
ਹਾਂ, ਕਰ ਲਓ, ਕਰ ਲਓ, ਰਾਇ ਕਰ ਲਓ, ਕੋਈ ਗੱਲ ਨੀ।
ਫਿਰ ਚੱਲ ਯਾਰ ਮੈਂ ਜਵਾਕਾਂ ਨਾਲ ਕਰ ਲੈਣਾ ਹਨਾ। ਮੈਂ ਐਤਕੀ ਤਾਂ ਯਾਰ ਘਾਟਾ ਹੀ ਪਿਆ ਮੈਨੂੰ ਬਾਈ।
ਘਾਟਾ ਵਾਧਾ ਤਾਂ ਫਿਰ ਚੱਲੀ ਜਾਂਦਾ ਜੇ, ਹੁਣ ਵਾਧਾ ਹੁੰਦਾ ਫਿਰ ਵੀ ਹਨਾ, ਇਹਦਾ ਕਰਮ ਹੈ।
ਹੂੰ ਹੂੰ। ਨਾ ਤਾਂ ਐਂ ਵੀ ਤੂੜੀ ਤਾੜੀ ਦਾ ਰੇਟ ਵੀ ਨਹੀਂ ਮਿਲਦਾ ਯਾਰ, ਅੱਗੇ ਤਾਂ ਤੂੜੀ ਤਾੜੀ ਬਚ ਜਾਂਦੀ ਹੁੰਦੀ ਸੀ।
ਹਾਂ, ਉਹਦਾ ਮੰਨਦੇ ਆ, ਡੰਗਰ ਪਸ਼ੂ ਰੱਖ ਲੈਣਾ ਘਰ ਦੇ ਪਲ ਜਾਂਦੇ ਨੇ ਬਾਈ, ਹਰੇਕ ਬੰਦਾ ਐਂ ਚੱਲੀ ਜਾਂਦਾ ਹੈਗਾ ਨਾ।
ਹਾਂ। ਹੂੰ। ਚੱਲ ਫਿਰ ਮੈਂ ਕੋਈ ਨਾ ਘਰੇ ਰਾਏ ਕਰ ਲਾਂ ਕਿਹੜਾ ਜਵਾਕਾਂ ਦਾ।
ਹਾਂ, ਕੋਈ ਨਾ, ਦੱਸ ਦਿਓ। ਹਾਂ, ਬਾਕੀ ਗਾਹਕ ਫਿਰਦੇ ਆ, ਜਾਂ ਕੋਈ ਆ ਗਿਆ ਮੈਂ ਤਾਂ ਉਸ ਨੂੰ ਦੇ ਦੇਣਾ ਹੈਗਾ।
ਚਲੋ ਤਾਂ ਫਿਰ ਤੇਰੀ ਚੀਜ਼ ਆ ਬਾਈ, ਦੇਣੀ ਦੇਣੀ ਆ।
ਹਾਂ ਹਾਂ, ਠੀਕ ਆ, ਹਾਂ, 90,000 ਠੀਕ ਹੈ ਜੀ, 90,000 ਮਿਲ ਜਾਣਗੇ।
ਚੱਲ ਕੋਈ ਨਾ ਬਾਈ, ਚੱਲ ਕੋਈ ਨਾ ਬਾਈ, ਦੇਖਦੇ ਆ ਫਿਰ ਹਨਾ।
ਠੀਕ ਸਕਦਾ ਹੈਗਾ। ਕੋਈ ਹੋਰ ਬੰਦਾ ਆਇਆ ਉਹਨੂੰ ਮੰਨ ਜਾਂਗੇ। ਗਾਹਕ ਤਾਂ ਫਿਰ ਬਹੁਤ ਫਿਰਦੇ ਹੈਗੇ, ਇਹ ਤਾਂ ਬਸ ਐ ਪੂਛਾਂ ਮਰਵਾਉਣ ਵਾਲੇ ਹੈਗੇ। ਆਜੂ ਹੋਰ ਆਜੂ ਕੋਈ, ਹਾਂ, ਆਜੂਗਾ। ਠੀਕ ਹੈ।
ਕਿਵੇਂ Harpreet? ਯਾਰ ਗੁਰਤੇਜ ਨੂੰ ਨਾ ਬਾਹਰ ਪੁੱਛ ਲਗੇ, ਗੁਰਤੇਜ ਨੂੰ ਹੀ ਪੁੱਛ। ਠੀਕ ਹੈ, ਹੋਰ Harpreet?
ਠੀਕ ਆ, ਕਿੱਧਰ ਫਿਰਦਾ?
ਠੀਕ ਆ, ਵਧੀਆ। ਬਾਣ ਜਿਹਦਾ ਪਤਾ ਕਰਨਾ ਸੀ ਗੁਰਤੇਜ ਤੋਂ।
ਲੈਣਾ ਮਾਣ ਤੂੰ?
ਲੈਣਾ ਹੈ, ਲੱਗਿਆ ਤਾਂ ਨਹੀਂ?
ਲੱਗਿਆ ਤਾਂ ਹੈ ਨਹੀਂ ਯਾਰ। Harpreet ਵੀ ਫਿਰਦਾ ਸੀ ਗੇੜੇ ਮਾਰਦਾ, ਅੱਜ ਆਪਾਂ ਕਰ ਲੈਨੇ ਪਤਾ।
ਅੱਛਾ, ਹੋਰ ਜੇ ਘਰੇ ਹੀ ਆ ਤਾਂ ਕਰਦੇ ਆ ਪਤਾ, ਆ ਜਾ।
ਹਾਂ, ਚੱਲ ਪੁੱਛ ਲੈਨੇ ਬਾਈ ਨੂੰ।
ਆਪਾਂ ਦੋਨੇ ਚੱਲਾਂਗੇ।
ਇਹ ਕਿਹੜਾ ਭਾਈ ਓਏ, ਲੰਘਿਆ ਉਹ
ਬਾਈ
ਰਹੀ ਆ ਬਾਈ, ਪੁੱਛ।
ਘਰੇ ਹੀ ਆ?
ਘਰੇ ਆ, ਘਰੇ ਆ ਜਾਓ। ਹੁਣ ਬਣੂ ਦਿੱਤਿਆ ਗੱਲ, ਇਹ ਬਾਹਲੇ ਹੌਸਲੇ ਜਿਹੇ ਲੱਗਦੇ ਹੈਗੇ।
ਆਇਆ ਗੁਰਪ੍ਰੀਤ।
ਘਰੇ।
ਇਹ ਵਾਹਣ ਕਰਦੇ 150 ਕਿੱਲੇ ਦੀ ਵਾਹੀ, ਇਹ ਲੈ ਲੈਣਗੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ?
ਕਿਵੇਂ ਆ ਕਿਤੇ? ਹਾਂ, ਵਧੀਆ ਚੱਲ।
ਹਾਂ ਵਧੀਆ ਬਾਈ, ਵਧੀਆ ਜੀ, ਵਧੀਆ।
ਹੋਰ ਚਾਹ ਪਾਣੀ ਪਿਆਈਏ?
ਬਸ।
ਆਜੋ ਬਹਿ ਜਾਓ।
ਬਸ ਜੀ, ਬਸ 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 ਬਾਈ, ਬਸ ਬੈਠੇ ਜੀ।
ਕਿਵੇਂ ਮਾਰੇ ਗੇੜੇ, ਭੁੱਲੇ ਚੁੱਕੇ ਆ ਅੱਜ?
ਬਸ ਬਾਈ, ਬਾਈ ਆਇਆ ਸੀਗਾ, ਹੁਣ ਬਾਹਣ ਦੀ ਗੱਲ ਕਰਨੀ ਸੀਗੀ।
ਹਾਂ। ਅੱਛਾ ਅੱਛਾ,
ਬਾਈ ਨੇ ਬਾਹਣ ਲੈਣਾ ਸੀਗਾ ਠੇਕੇ ਤੇ।
ਠੇਕੇ ਤੇ ਲੈ
ਹਾਂਜੀ।
ਹਾਂ, ਕੀ ਹਿਸਾਬ ਕਿਤਾਬ?
ਲੈ ਲਓ। 95,000 ਨੂੰ ਦੇ ਦਾਂਗੇ।
95 ਦਾ ਬਾਹਲਾ ਯਾਰ। ਪਹਿਲਾਂ ਵਾਲਾ
ਗਾਹਕ ਫਿਰਦੇ ਆ, Harpreet ਫਿਰਦਾ ਗਾ, ਪੰਜ ਚਾਰ ਗਾਹਕ ਹੋਰ ਵੀ ਆਏ ਸੀਗੇ।
ਹਾਂ ਹਾਂ, ਠੀਕ ਆ ਬਾਈ।
ਪਹਿਲਾਂ ਵਾਲੇ ਹਿਸਾਬ ਨਾਲ ਲੈ ਲਾ 2000 ਰੁਪਇਆ ਵੱਧ।
ਨਹੀਂ ਨਹੀਂ, 85,000 ਦਾ ਉਹ ਵੀ ਕਹਿ ਕੇ ਵਗ ਗਿਆ ਸੀਗਾ,
ਅੱਛਾ।
ਅੱਛਾ ਬਾਈ, ਠੀਕ ਹੈ।
ਦਿੱਤਾ ਨੀਗਾ। ਬਾਕੀ ਮੁੰਡਿਆਂ ਦਾ ਕਹਿ ਕੇ ਹਟੇ ਮੈਂ ਹੁਣ, ਮੈਂ ਇਹ ਮੁੰਡੇ ਨੇ ਲੱਗਦੇ ਆ ਲੈ ਲੈਣਗੇ, ਉਹਦਾ ਮੈਂ ਪੂਛਾਂ ਰੋਲਣ ਵਾਲਾ ਸੀਗਾ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂਜੀ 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 ਹਾਂਜੀ।
ਆ ਯਾਰ, ਇੱਕ ਝੋਨੇ ਝਾਨਾ ਜਿਹਾ ਘੱਟ ਹੋਇਆ ਯਾਰ।
ਹਾਂ ਹਾਂ, ਬਸ ਇਹ ਗਾਹਾਂ ਨੂੰ ਵੱਧ ਹੋ ਜਾਊਗਾ।
ਚੱਲ ਦੇਖ ਲੈ ਬਾਈ, ਜੇ ਹਿਸਾਬ ਜੇ ਤੈਨੂੰ ਲਾ ਲਾ।
ਮੈਂ ਤਾਂ ਹਿਸਾਬ ਨਾਲ ਹੀ ਮੰਗਿਆ 95,000 ਨੂੰ, ਬਾਕੀ ਤੁਸੀਂ ਦੱਸ ਦਿਓ।
95।
ਚੱਲ ਦੇਖਦੇ ਹਾਂ।
ਇੱਕ ਮਿੰਟ ਬਾਈ, ਮਾੜਾ ਕਰਦਿਆਂ ਰਹਿ।
ਹਾਂ, ਕਰ ਲਓ ਕਰ ਲਓ ਕਰ ਲਓ।
Harpreet ਵਾਲੇ ਹੀ ਪੈਸੇ ਲਾ ਗਿਆ।
ਮੇਰੀ ਗੱਲ ਸੁਣ, ਵਾਹਣ ਨੀ ਆਪਾਂ ਛੱਡਣਾ,
ਹੂੰ। ਇਹ ਲੈ ਲਈਏ, ਨਿਕਲਣਾ ਜਾਵੇ ਉੱਥੋਂ।
ਵਾਹਣ ਨਹੀਂ ਛੱਡਣਾ, ਵਾਹਣ ਹੈਗਾ ਚੰਗਾ, ਤੂੰ ਲੈ ਲਾ।
ਨਿਆਈ ਦਾ ਬਾਣ ਹੈ, ਨਿਆਈ ਦਾ ਬਾਣ ਹੈ।
ਹਾਂ, ਨਿਆਈ ਦਾ ਵਾਹਣ ਹੈ। ਹੈਂ, ਵਾਹਣ ਸਾਫ ਸੁਥਰਾ ਠੀਕ ਹੈ।
ਇਹ ਵੀ ਗੱਲ ਤੇਰੀ ਸਹੀ ਹੈ, ਬਾਣ ਸਾਫ ਸੁਥਰਾ ਵਧੀਆ। ਫਿਰ ਕਰ ਪਾ ਦਈਏ ਪੜਾਕਾ।
ਪਾ ਦੇ ਪੜਾਕਾ ਤੂੰ, ਕੁਛ ਨਹੀਂ ਹੁੰਦਾ, ਚੱਕ ਦੇ ਫੱਟੇ ਹੈਂ, ਵਾਹਣ ਨਹੀਂ ਛੱਡਣਾ ਕੁਛ ਵੀ ਹੋ ਜਾਏ।
ਚੱਲ ਚੱਕ ਦੇ ਬਾਈ, ਚੱਲ ਕਰ ਲਾ ਫਿਰ, ਦੇਖੀਏ ਜਿਵੇਂ ਹੁੰਦਾ ਨਾ।
ਆ ਜਾ ਬਾਈ ਫਿਰ।
ਹਾਂਜੀ ਹਾਂ, ਬਸ ਇੱਕ ਤਾਂ ਗੱਲ ਇਹ ਹੈ ਪਹਿਲਾਂ ਤਾਂ ਮੇਰੀ
ਦੱਸ ਫਿਰ, ਇੱਕ ਹੀ ਦੱਸ ਦੇ। ਹਾਂ,
ਹਾਂਜੀ ਬਾਈ।
ਆਹੀ 40 ਕਿੱਲੇ ਵਾਹਣ ਦੇਣਾ, ਗਾਹਾਂ ਅਸੀਂ ਆਪ ਕਰਾਂਗੇ।
ਠੀਕ
ਠੀਕ ਹੈ, ਹਾਂ।
ਇੱਥੋਂ ਲਈ ਦੇਣਾ।
ਠੀਕ ਹੈ ਜੀ।
ਤੇ ਦੂਜੇ ਨੰਬਰ ਤੇ ਤੂੜੀ ਮੈਂ ਆਪ ਬਣਾਉਂਗਾ, ਤੁਹਾਨੂੰ ਬਣਾ ਕੇ ਸਾਡੇ ਘਰੇ ਪਾਉਣੀ ਪਊ, ਲੇਬਰ ਨੂੰ ਖਰਚਾ ਮੈਂ ਦੇ ਦੂੰ।
ਠੀਕ ਆ ਬਾਈ, ਉਹ ਵੀ ਕਰ ਦੂੰ, ਚੱਲ ਕੋਈ।
ਤੂੜੀ ਆ ਡੰਗਰ ਡੰਗਰ ਪਸ਼ੂ ਰੱਖੇ ਹੋਏ ਨਾ।
ਠੀਕ ਠੀਕ
ਹਾਂ, ਉਹ ਤਾਂ ਕੋਈ ਗੱਲ ਨਹੀਂ।
ਹਾਂ, 40 50 ਮਈਆਂ ਨੇਗੀਆਂ, ਗਾਈਆਂ ਨੇਗੀਆਂ, ਤੇ ਆਹੀ 40 ਕਿੱਲੇ ਵਾਹਣ ਦੇਵਾਂ, ਗਾਹਾਂ ਅਸੀਂ ਆਪ ਕਰਾਂਗੇ।
ਠੀਕ ਆ ਬਾਈ।
ਠੀਕ ਹੈ ਨਾ।
ਹਾਂ ਚੱਲ ਤੂੰ ਗਾਹਾਂ ਵਾਲਾ ਕਰ ਲਈ ਬਾਈ, ਇਹ ਦੇ ਦੇ।
ਹਾਂ ਹਾਂ, ਮੋਟਰ ਦੋਨੇ ਚੱਲਦੀਆਂ ਦੇਵਾਂਗੇ, ਚੱਲਦੀਆਂ ਦੇਵਾਂਗੇ, ਚੱਲਦੀਆਂ ਲਵਾਂਗੇ ਤੁਹਾਤੋਂ।
ਤੇ ਮੋਟਰਾਂ ਦੋਨੇ ਚੱਲਦੀਆਂ?
ਕੋਈ ਬੱਟ ਡੌਲਾ ਨਾ ਬਣਿਆ ਹੋਣਾ ਚਾਹੀਦਾ, ਕਿਸੇ ਗੁਆਂਢੀ ਨਾਲ ਨਹੀਂ ਲੜਨਾ ਤੁਸੀਂ, ਠੀਕ ਹੈ
ਠੀਕ ਹੈ ਜੀ।
ਉਹ ਤਾਂ ਗੱਲ ਸਹੀ ਹੈ।
ਨਾ। ਜੇ ਹਾਂ ਤਾਂ ਐਂ ਕਹਿਣਾ, ਜੇ ਕੋਈ ਹੋਊਗਾ ਮੈਨੂੰ ਸੱਦੋ, ਮੈਂ ਆਪੇ ਤੁਹਾਡਾ ਹੱਲ ਕਰੂੰਗਾ।
ਠੀਕ ਆ, ਆਹ ਖੜਾ ਹੁਣ ਬਾਈ ਤੁਹਾਡੇ ਮੂੰਹ ਤੇ ਬਾਈ। ਠੀਕ ਹੈ ਜੀ।
ਠੀਕ ਹੈ।
ਚੱਲ ਫਿਰ ਬੋਲ ਕਿੰਨੇ ਲਾ ਫਿਰ ਗੁਰਪ੍ਰੀਤ ਦੱਸ
ਹਾਂ, ਮੈਂ ਤਾਂ ਬੋਲ ਪਿਆ,
ਦੱਸ ਬਾਈ, ਇੱਕ ਹੀ ਕਰ ਦੇ।
ਮੈਂ ਦੱਸੀ ਬੈਠਾ ਯਾਰ, ਗਾਹਕ ਬਹੁਤ ਆਉਂਦੇ ਨੇ, ਬਾਹਰ ਬਾਹਰ ਚੰਗਾ ਹੈਗਾ ਹਨਾ।
ਹੁਣ ਵਾਹਣ ਹੈਗਾ ਚੰਗਾ, ਨਵੇੜ ਦੇ, ਪਾ ਦੇ ਪੜਾਕਾ।
ਕਿੰਨੇ ਲਾ ਦਈਏ?
ਲਾ ਦੇ ਬਾਈ, 90 ਕਹਿੰਦਾ, 92।
ਦੋ ਘੱਟ ਕੇ ਦਈਏ, ਦੋ ਘੱਟ ਕੇ ਦਈਏ ਤੈਨੂੰ।
ਹਾਂ, ਦੋ ਦੋ ਘੱਟ ਕਹਿ ਦੇ ਕਿਰਾਂ, ਇਹ ਮੰਨਦਾ ਨਹੀਂ ਫਿਰ ਮੈਂ ਤਾਂ ਨਵੇੜ ਹੀ ਦੂੰਗਾ।
ਹਾਂ, ਚੱਲ ਠੀਕ ਬਾਈ, ਦੋ ਘੱਟ 90 ਦੇ ਦਈਏ।
ਨਾ ਨਾ, ਨਹੀਂ ਨਹੀਂ, ਨੇੜੇ ਤੇੜੇ ਨਹੀਂ ਗੱਲ ਬਾਈ, ਮਹਾ ਨੇੜੇ ਤੇੜੇ ਵੀ ਨਹੀਂ ਗੱਲ ਬਾਈ, ਐਵੇਂ ਕਹੀਏ ਕੀ ਫਾਇਦਾ।
ਦੇਖ ਲਾ, ਦੇਖ ਲਾ ਯਾਰ,
ਨਹੀਂ ਨਹੀਂ ਨਹੀਂ
ਦੇਖ ਲਾ ਗੁਰਪ੍ਰੀਤ, ਮੈਂ ਤਾਂ ਦੋ ਘੱਟ 90 ਕਹਿਤਾ ਯਾਰ, ਹੁੰਦਾ ਕਰ ਲਾ,
ਦੇਖ ਲੈ ਬਾਈ, ਜੇ ਬਣਦਾ ਰਲਦਾ ਤਾਂ ਸੌਦਾ, ਫਿਰ ਮੈਂ ਰਲਾ ਦਿਆਂ,
ਨਹੀਂ, ਫੇਰ ਤਾਂ ਨਹੀਂ, ਕੀ ਫਾਇਦਾ ਟਾਈਮ ਖਰਾਬ ਕਰਨ ਦਾ ਬਾਈ।
ਲਾ ਦੇਖ ਪੁੱਛ ਫਿਰ।
ਮੇਰੀ ਤਾਂ ਨਹੀਂ ਮੋੜਦਾ ਬਾਈ।
ਦੱਸੋ, ਜੇ ਗੱਲ ਵਧੀਆ ਕਰੋਗੇ ਨਾ ਹੀ ਮੋੜਾਂਗੇ।
ਹਾਂ, ਗੱਲ ਕਰੂੰਗਾ ਵਧੀਆ ਦੋਨਾਂ ਦੇ, ਦੋਨਾਂ ਨੂੰ ਭੁਗਦੀ।
ਕਰੋ।
ਚੱਲ ਕਰਦਾ ਫਿਰ ਉਹਦਾ।
ਠੀਕ ਆ, 90 ਤੇ 91 ਨੂੰ ਫੜਾ ਦੇ ਬਾਈ ਸਾਈ,
ਨਹੀਂ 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 ਮਹਾ ਨਹੀਂ ਨਹੀਂ,
ਚੱਲ ਠੀਕ ਆ,
91 ਨੂੰ ਕਰ ਲੈ ਬਾਈ।
ਉਹ ਨਹੀਂ ਮਹਾ ਨਹੀਂ ਮਹਾ, ਵਾਹਣ ਵਾਲਾ ਚੰਗਾ ਬਾਈ।
ਦੇਖ ਲੈ ਬਾਈ,
ਆ ਤਾਂ ਤੁਸੀਂ ਬਾਹਰ ਨਿਕਲਣ ਸਾਨੂੰ ਦੇ ਰਾਂਗੇ ਹੋਰ ਆਈ ਬਾਹਰ ਤੁਸੀਂ ਹਨਾ।
ਚੱਲ ਹਜ਼ਾਰ ਹਜ਼ਾਰ ਹੋਰ ਲਾ ਜਾ।
ਵਾਹਣ ਤਾਂ ਚੰਗਾ। ਚੱਲ ਬਾਈ ਐਂ ਕਰ ਫਿਰ, ਆ ਯਾਰ, ਹੁਣ ਨਾ ਬਾਈ ਬਣ ਕੇ ਮੋੜੀ, 92 ਦੀ ਫੜ ਲਾ ਸਾਈ, ਠੀਕ ਆ?
ਨਹੀਂ ਯਾਰ, ਨਹੀਂ ਯਾਰ, ਉਹ ਕਾਹਨੂੰ।
ਉਹ ਨਹੀਂ, ਤੂੰ 92 ਦੀ ਫੜ ਬਾਈ ਸਾਈ।
ਬਸ।
ਠੀਕ, ਚਲੋ।
92 ਨੂੰ ਹੋ ਗਿਆ ਬਾਈ ਹੁਣ, ਠੀਕ ਆ ਨਾ?
ਠੀਕ ਹੈ, ਬਾਕੀ ਸ਼ਰਤਾਂ ਵੀ ਯਾਦ ਰੱਖਿਓ, ਠੀਕ ਹੈ ਨਾ?
ਹਾਂ, ਸ਼ਰਤਾਂ ਬਾਈ ਆ ਖੜਾ, ਠੀਕ ਆ ਨਾ?
ਠੀਕ ਹੈ, ਠੀਕ, ਕੋਈ ਗੱਲ ਨੀ।
ਹਾਂ, ਕੋਈ ਲਾਂਭਾ ਨਾ ਆਵੇ, ਚੱਲਦੀਆਂ ਮੋਟਰਾਂ ਲਾਊਂ, ਚੱਲਦੀਆਂ ਦੇਊਂਗਾ।
92,000 ਨੂੰ ਹੋ ਗਿਆ।
ਜੇ ਸਾਡੇ ਬੋਰ 'ਚ ਕੋਈ ਨੁਕਸ ਪੈਂਦਾ, ਉਹਦਾ ਜ਼ਿੰਮੇਵਾਰ ਮੈਂ ਹੋਊਂਗਾ, ਠੀਕ ਹੈ ਨਾ?
ਠੀਕ ਹੈ ਜੀ, ਠੀਕ ਆ ਬਾਈ।
ਜਦੋਂ ਉੱਪਰ ਉੱਪਰ ਤੁਹਾਡਾ ਹੋਊ ਘਾਟਾ ਵਾਧਾ, ਸਾਡੇ ਕੋਈ ਕੇਬਲ ਤਾਰ ਲਹਿੰਦੀ ਹੈਗੀ, ਟਰਾਂਸਫਾਰਮਰ ਚੋਰੀ ਹੁੰਦਾ ਹੈਗਾ,
ਚੱਲ 92 ਦੀ। ਠੀਕ ਹੈ।
ਹਾਂਜੀ ਬਾਈ,
ਕੁਝ ਵੀ ਹੁੰਦਾ, ਉਹਦੇ ਤੁਸੀਂ ਆਪ ਜ਼ਿੰਮੇਵਾਰ ਹੋ।
ਤੇ ਬਾਣ ਹੈ ਕਿੰਨਾ ਟੋਟਲ?
ਇੱਥੇ 40 ਕਿੱਲੇ ਬਣਾਂਗੇ
ਬਸ ਠੀਕ ਹੈ।
ਠੀਕ ਠੀਕ ਆ, ਉਹ ਕੋਈ ਗੱਲ ਨਹੀਂ।
ਤੇ ਗਾਹਲਾ 20 ਕਿੱਲੇ ਆਪ ਕਰੂੰਗਾ ਤੇ ਇਹਦੀ ਤੂੜੀ ਮੈਂ ਆਪ ਬਣਾਉਂਗਾ, ਤੁਹਾਨੂੰ ਬਣਾ ਕੇ ਸਾਡੇ ਘਰੇ ਸੱਟਣੀ ਪਊਗੀ, ਲੇਬਰ ਦਾ ਖਰਚਾ ਮੈਂ ਦਊਂਗਾ,
ਠੀਕ ਆ,
ਚਲੋ ਕੋਈ ਗੱਲ ਨਹੀਂ।
ਠੀਕ ਹੈ ਜੀ?
ਠੀਕ ਆ ਬਾਈ, ਠੀਕ ਆ।
ਠੀਕ ਹੈ, ਠੀਕ
ਹੁਣ 92 ਨੂੰ ਹੋ ਗਿਆ ਬਾਈ, ਠੀਕ ਹੈ,
ਹਾਂ ਜੀ, ਠੀਕ ਠੀਕ ਹੈ ਜੀ।
ਠੀਕ ਹੈ, ਚਲ ਚੱਲ ਠੀਕ ਹੈ ਫਿਰ।
ਠੀਕ ਆ ਬਾਈ।
ਚਲੋ ਹੋਰ ਚਾਹ ਪਾਣੀ?
ਨਾ
ਨਾ ਨਾ, ਬਸ
ਠੀਕ
ਬਸ ਤੁਹਾਨੂੰ ਵੀ ਵਧਾਈਆਂ ਬਾਈ ਦੋਨਾਂ ਨੂੰ।
ਅੱਜ ਤਾਂ।
ਹਾਂ, ਠੀਕ ਹੈ, ਠੀਕ ਹੈ, ਹਾਂ
ਠੀਕ ਆ ਬਾਈ,
ਚੱਲ ਠੀਕ ਹੈ ਗੁਰਪ੍ਰੀਤ।
ਠੀਕ ਹੈ।
ਠੀਕ ਆ।
ਲੈ ਜਾਣਾ ਸੀ Harpreet ਨੇ, ਪੰਗਾ ਹੀ ਖੜਾ ਹੋ ਜਾਣਾ ਸੀ।
ਹਾਂ ਨਹੀਂ, ਉਹਨੇ ਲੈ ਜਾਣਾ ਸੀ, ਵਾਹਣ ਨੀ ਮਾੜਾ ਹੈ।
ਹੂੰ।
92 ਨੂੰ ਹੁਣ ਤਾਂ ਗੱਲ ਪੱਕੀ ਹੋ ਗਈ ਹੈ।
ਹਾਂ, ਸਹੀ ਗੱਲ ਆ।
ਹੋਰ ਕੀ ਹਾਲ ਹੈ? ਹਾਂ, ਵਾਹਨ ਤਾਂ ਦੇਤਾ, ਵਾਹਨ ਆਪਣੇ ਗੁਆਂਢੀਆਂ ਨੇ ਲੈ ਲਿਆ, ਜਿਹੜੇ ਪਾਡੇ ਜਿਹੇ ਹੈਗੇ ਕੱਦਾਵਰ ਜੇ। ਹਾਂ, 90,000 ਦੇਤਾ, ਤੂੜੀ ਆਪਾਂ ਬਣਾਉਣੀ ਹੈ, ਆਪਣੇ ਘਰੇ ਪਾ ਕੇ ਜਾਣਗੇ ਆਪ ਹੀ। ਹਾਂ, ਬਾਕੀ ਬਚਣਾ ਬਚਾਉਣਾ ਕੀ ਆ, ਪਤਾ ਹੀ ਆਪਾਂ ਨੂੰ, ਆਹ ਲੈ ਲੈਣਗੇ ਆਪੇ। ਹਾਂ, 90,000 ਨੂੰ ਹੋਈ ਆ ਗੱਲ, ਤੂੜੀ ਆਪਾਂ ਆਖਿਆ ਮੈਂ ਅਸੀਂ ਰੱਖਾਂਗੇ ਭਾਈ, ਮੈਂ ਖਰਚਾ ਦੇ ਦੂੰ ਲੇਬਰ ਦਾ ਅੰਦਰ ਪਵਾਈ ਪੂਈ ਦਾ, ਤੇ ਬਾਕੀ ਆਪਣੇ ਘਰੇ ਲਾ ਜਾ ਕਰਨਗੇ ਟਰਾਲੀਆਂ। ਹਾਂ, ਐਂ ਸੀਗਾ, ਬਾਕੀ ਠੀਕ ਹੈ ਹੁਣ। ਹਾਂ ਹਾਂ, ਠੀਕ ਹੈ, ਚੰਗਾ, ਓਕੇ ਬਾਏ।
ਇਤਨਾ ਤਵੀਆਂ ਆਈਆਂ ਵੀ ਬਾਜ ਕਰੀ ਜਾਂਦੀਆਂ ਯਾਰ, ਬਹਿ ਰੰਗ ਜੇ ਆਵਾਜ਼ ਕਰੀ ਜਾਂਦੇ ਆ, ਨਵੀਆਂ ਲਿਆਂਦੀਆਂ, ਉਹ ਬੰਦਾ ਨਹੀਂ ਕਰਦਾ।
ਡੈਡੀ, ਬਾਂਹ ਲੈ ਲਿਆ?
ਹਾਂ ਪੁੱਤ, ਬਾਹਨ ਤਾਂ ਲੈ ਲੈ ਠੇਕੇ ਤੇ।
ਕਿੰਨੇ ਨੂੰ?
92,000 ਨੂੰ ਲੈ ਲਿਆ।
92,000 ਨੂੰ ਤਾਂ ਬਾਹਲਾ, ਤੇ ਇਹ ਤਾਂ ਬੜਾ ਮਹਿੰਗਾ ਲੈ ਲਿਆ।
ਹੋਰ ਤੇ ਹੋਰ ਹੁਣ ਕੀ ਕਰੀਏ ਫਿਰ, ਸਰਦਾ ਨਹੀਂ, ਵਿੱਚ ਤੂੜੀ ਵੀ ਪਾਉਣੀ ਕਰ ਲਈ ਮੈਂ ਤਾਂ।
ਤੇ ਤੂੜੀ ਤਾਂ ਆਪਾਂ ਨੂੰ ਬਚਣੀ ਸੀਗੀ, ਤੇ ਆਪਾਂ ਪਸ਼ੂਆਂ ਨੂੰ ਕੀ ਪਾਵਾਂਗੇ?
ਆਪਾਂ ਪੁੱਤ ਪਰਲੇ ਪਾਸੇ ਬਣਾ ਲਾਂਗੇ, ਦੂਜੇ ਬਾਹਨ ਚੋਂ, ਆਪਣੇ ਚੋਂ।
ਫਿਰ ਡੈਡੀ, ਤੈਨੂੰ ਉਹਨਾਂ ਨੇ ਰੱਸਾ ਨਹੀਂ ਦਿੱਤਾ ਤੇ ਫਾਹਾ ਲੈਣ ਨੂੰ?
ਕਿਵੇਂ, ਕਾਹਦੇ ਵਾਸਤੇ? ਅੱਛਾ, ਉਹ ਕਿਵੇਂ?
ਤੇ ਇੰਨਾ ਮਹਿੰਗਾ ਲਾ ਗਏ।
ਮਾਨ ਤਾਂ ਮਹਿੰਗਾ ਹੀ ਲੈ ਲਿਆ ਪੁੱਤ, ਲੱਖ ਤੋਂ ਵੀ ਟੱਪ ਜੂ ਤਾਂ ਮੈਨੂੰ ਲੱਗਦਾ।
ਤੇ ਤੂੜੀ ਬਚਣੀ ਸੀਗੀ ਆਪਾਂ ਨੂੰ, ਉਹ ਵੀ ਉਹਨਾਂ ਨੂੰ ਚੁਕਾਏਗਾ ਤੂੰ।
ਫਿਰ ਪੁੱਤ ਐਤਕੀਂ ਲੈ ਲਿਆ, ਗਾਂਹ ਨੂੰ ਨਹੀਂ ਆਪਾਂ ਫਾਹਾ ਲੈਂਦੇ, ਐਤਕੀਂ ਤਾਂ ਗਲਤੀ ਜਿਹੜੀ ਹੋਣੀ ਸੀ ਕਰ ਲਈ ਆਪਾਂ, ਹਨਾ।
ਹੋਰ।
ਗਾਂਹ ਨੂੰ ਨਹੀਂ ਲੈਂਦੇ। ਗੱਲ ਤਾਂ ਨਿਹਾਲ ਸਿੰਘ ਦੀ ਗੱਲ ਤਾਂ ਸਹੀ ਹੈ ਪੁੱਤ ਦੀ ਮੇਰੇ ਦੀ। ਚਲੋ ਕੋਈ ਨਹੀਂ ਪੁੱਤ, ਦੇਖਦੇ ਆ, ਪ੍ਰਮਾਤਮਾ ਕਰੂ ਭਲੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਭਰਾਵਾਂ ਨੂੰ। ਤੁਸੀਂ ਜੁੜ ਚੁੱਕੇ ਹੋ Harpreet chaka wala ਦੇ ਚੈਨਲ ਤੇ। ਸਵਾਗਤ ਆ ਬਾਈ ਸਾਰਿਆਂ ਦਾ। ਤੇ ਆਹ ਸਾਡੀ ਸਾਰੀ ਟੀਮ ਆ ਬਾਈ ਵੀਡੀਓ ਬਣਾਉਣੇ ਜਿਹੜੇ, ਤੇ ਆਹ ਸਾਡਾ ਹੈਗਾ ਕੈਮਰਾਮੈਨ, ਇਹ ਸਾਡੀ ਬਹੁਤ ਮਦਦ ਕਰਦਾ। ਤੇ ਬਾਕੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਦਿਆ ਕਰੋ ਬਾਈ, ਵੀਡੀਓ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਪਾਇਆ ਕਰਾਂਗੇ ਅਸੀਂ।
ਦੱਬ ਕੇ, ਹਾਂ, ਦੱਬ ਕੇ ਸ਼ੇਅਰ ਕਰੋ ਮੇਰੇ ਭਰਾ।
ਹਾਂ ਬਾਈ, ਬਹੁਤ।